ਬਿਨਾਂ ਐਪ ਡਿਲੀਟ ਫੋਟੋਆਂ ਤੇ ਵੀਡੀਓ ਕਰੋ ਰਿਕਵਰ, ਇੰਜ ਗੂਗਲ ਫੋਟੋਜ਼ ਦੀ ਲਵੋ ਮਦਦ। ਆਓ ਤੁਹਾਨੂੰ ਦੱਸ ਦਿੰਦੇ ਹਾਂ ਸੌਖਾ ਤਰੀਕਾ। ਮੋਬਾਈਲ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਿਆ ਹੈ। ਸਾਡਾ ਬਹੁਤ ਸਾਰਾ ਨਿੱਜੀ ਡਾਟਾ ਸਮਾਰਟਫੋਨਾਂ ਵਿੱਚ ਸਟੋਰ ਕੀਤਾ ਜਾਂਦਾ ਹੈ। ਇਸ ਵਿੱਚ ਸਾਡੀਆਂ ਨਿੱਜੀ ਫੋਟੋਆਂ ਤੇ ਵੀਡੀਓ ਵੀ ਸ਼ਾਮਲ ਹੁੰਦੀਆਂ ਨੇ। ਨਿੱਜੀ ਡਾਟਾ ਦੇ ਕਾਰਨ ਅਸੀਂ ਆਪਣੇ ਮੋਬਾਈਲ ਨੂੰ ਬਹੁਤ ਧਿਆਨ ਨਾਲ ਰੱਖਦੇ ਹਾਂ। ਹਾਲਾਂਕਿ ਕਈ ਵਾਰ ਮੋਬਾਈਲ ਤੋਂ ਫੋਟੋਆਂ ਤੇ ਵੀਡੀਓਜ਼ ਡਿਲੀਟ ਹੋ ਜਾਂਦੇ ਨੇ ਜਾਂ ਫਿਰ ਕਰ ਦਿੱਤੀਆਂ ਜਾਂਦੀਆਂ ਨੇ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਅਸੀਂ ਤੁਹਾਨੂੰ ਇੱਕ ਬਹੁਤ ਹੀ ਆਸਾਨ ਤਰੀਕਾ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਕਿਸੇ ਐਪ ਦੀ ਮਦਦ ਤੋਂ ਬਿਨਾਂ ਡਿਲੀਟ ਕੀਤੀਆਂ ਫੋਟੋਆਂ ਵਾਪਸ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਓ ਤੁਹਾਨੂੰ ਉਸ ਦਾ ਆਸਾਨ ਤਰੀਕਾ ਦੱਸ ਦਿੰਦੇ ਹਾਂ ਕਿ ਉਸ ਨੂੰ ਤੁਸੀਂ ਕਿਵੇਂ ਵਾਪਸ ਲੈ ਕੇ ਆ ਸਕਦੇ ਹੋ। ਡਿਲੀਟ ਕੀਤੀਆਂ ਫੋਟੋਆਂ ਤੇ ਵੀਡੀਓਜ਼ ਨੂੰ ਰਿਕਵਰ ਕਰਨਾ ਉਹਨਾਂ ਨੂੰ ਡਿਲੀਟ ਕਰਨਾ ਜਿੰਨਾ ਹੀ ਆਸਾਨ ਹੈ। ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਮੋਬਾਈਲ ਫੋਨ ਦੀ ਗੈਲਰੀ ਸੈਕਸ਼ਨ ਦੇ ਵਿੱਚ ਜਾਣਾ ਹੋਵੇਗਾ। ਉੱਥੇ ਤੁਹਾਨੂੰ ਐਲਬਮ ਦਾ ਵਿਕਲਪ ਦਿਖਾਈ ਦੇਵੇਗਾ, ਇਸ ਉੱਤੇ ਕਲਿੱਕ ਕਰੋ। ਇਸ ਤੋਂ ਬਾਅਦ ਥੋੜ੍ਹਾ ਹੇਠਾਂ ਸਕਰੋਲ ਕਰਨ ਤੋਂ ਬਾਅਦ ਤੁਹਾਨੂੰ ਰੀਸੈਂਟਲੀ ਡਿਲੀਟਡ ਵਿਕਲਪ ਉੱਤੇ ਕਲਿੱਕ ਕਰਨਾ ਹੋਵੇਗਾ। ਇੱਥੇ ਡਿਲੀਟ ਕੀਤੇ ਵੀਡੀਓ ਤੇ ਫੋਟੋਆਂ ਦਿਖਾਈ ਦੇਣਗੀਆਂ। ਡਿਲੀਟ ਕੀਤੀਆਂ ਫੋਟੋਆਂ ਤੇ ਵੀਡੀਓਜ਼ ਨੂੰ ਰੀਸਟੋਰ ਕਰਨ ਲਈ ਤੁਹਾਨੂੰ ਉਹਨਾਂ ਫੋਟੋਆਂ ਨੂੰ ਚੁਣਨਾ ਹੋਵੇਗਾ ਤੇ ਫਿਰ ਫੋਟੋ ਰੀਸਟੋਰ ਦੇ ਵਿਕਲਪ ਉੱਤੇ ਕਲਿੱਕ ਕਰੋ। ਇਸ ਤਰ੍ਹਾਂ ਉਹ ਫੋਟੋਆਂ ਜਾਂ ਵੀਡੀਓ ਤੁਹਾਡੀ ਗੈਲਰੀ ਵਿੱਚ ਵਾਪਸ ਸੁਰੱਖਿਅਤ ਹੋ ਜਾਣਗੇ। ਜੇਕਰ ਤੁਹਾਡੇ ਮੋਬਾਈਲ ਤੋਂ ਤੁਹਾਡੀ ਕੋਈ ਵੀ ਫੋਟੋ ਜਾਂ ਵੀਡੀਓ ਡਿਲੀਟ ਹੋ ਗਈ ਹੈ ਤਾਂ ਤੁਸੀਂ ਗੂਗਲ ਫੋਟੋਜ਼ ਐਪ ਦੀ ਮਦਦ ਨਾਲ ਉਹਨਾਂ ਨੂੰ ਵਾਪਸ ਪ੍ਰਾਪਤ ਕਰ ਸਕਦੇ ਹੋ। ਗੂਗਲ ਫੋਟੋਜ਼ ਐਪ ਅੱਜਕੱਲ੍ਹ ਲਗਭਗ ਸਾਰੇ ਐਂਡਰਾਇਡ ਸਮਾਰਟਫੋਨਾਂ ਦੇ ਵਿੱਚ ਉਪਲਬਧ ਹੈ। ਤੁਹਾਨੂੰ ਸਿਰਫ ਇਹ ਧਿਆਨ ਵਿੱਚ ਰੱਖਣਾ ਹੋਵੇਗਾ ਕਿ ਤੁਹਾਡੇ ਮੋਬਾਈਲ ਵਿੱਚ ਗੂਗਲ ਫੋਟੋਜ਼ ਬੈਕਅਪ ਪਹਿਲਾਂ ਤੋਂ ਹੀ ਚਾਲੂ ਹੋਏ। ਤੁਹਾਨੂੰ ਇਹ ਵੀ ਧਿਆਨ ਵਿੱਚ ਰੱਖਣਾ ਹੋਵੇਗਾ ਕਿ ਤੁਸੀਂ ਸਿਰਫ ਸੱਠ ਦਿਨਾਂ ਦੇ ਅੰਦਰ ਡਿਲੀਟ ਕੀਤੇ ਡਾਟਾ ਨੂੰ ਰਿਕਵਰ ਕਰ ਸਕਦੇ ਹੋ। ਜੇਕਰ ਤੁਹਾਡੇ ਮੋਬਾਈਲ ਤੋਂ ਤੁਹਾਡੀ ਕੋਈ ਵੀ ਫੋਟੋ ਜਾਂ ਵੀਡੀਓ ਡਿਲੀਟ ਹੋ ਗਈ ਤਾਂ ਉਸ ਨੂੰ ਰਿਕਵਰ ਕਰਨ ਲਈ ਤੁਹਾਨੂੰ ਪਹਿਲਾਂ ਗੂਗਲ ਫੋਟੋਜ਼ ਐਪ ਨੂੰ ਖੋਲ੍ਹਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਸਾਈਡ ਮੈਨਿਊ ਤੋਂ ਟਰੇਸ ਜਾਂ ਬਿਨ 'ਚ ਜਾਣਾ ਹੋਵੇਗਾ। ਇੱਥੇ ਤੁਸੀਂ ਆਪਣੀਆਂ ਸਾਰੀਆਂ ਡਿਲੀਟ ਕੀਤੀਆਂ ਫੋਟੋਜ਼ ਤੇ ਵੀਡੀਓ ਆਸਾਨੀ ਦੇ ਨਾਲ ਲੱਭ ਸਕੋਗੇ। ਇਸ ਤੋਂ ਬਾਅਦ ਉਹ ਫੋਟੋਜ਼ ਜਾਂ ਵੀਡੀਓਜ਼ ਚੁਣੋ ਜਿਨ੍ਹਾਂ ਨੂੰ ਤੁਸੀਂ ਰਿਕਵਰ ਕਰਨਾ ਚਾਹੁੰਦੇ ਹੋ ਤੇ ਰਿਕਵਰ ਵਿਕਲਪ ਦੇ ਉੱਤੇ ਕਲਿੱਕ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਇਹ ਸਭ ਵਾਪਸ ਮਿਲ ਜਾਵੇਗਾ। Bureau report, daily post Punjabi.
ਬਿਨਾਂ ਐਪ ਡਿਲੀਟ ਫੋਟੋਆਂ ਤੇ ਵੀਡੀਓ ਕਰੋ ਰਿਕਵਰ, ਇੰਜ ਗੂਗਲ ਫੋਟੋਜ਼ ਦੀ ਲਵੋ ਮਦਦ। ਆਓ ਤੁਹਾਨੂੰ ਦੱਸ ਦਿੰਦੇ ਹਾਂ ਸੌਖਾ ਤਰੀਕਾ। ਮੋਬਾਈਲ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਿਆ ਹੈ। ਸਾਡਾ ਬਹੁਤ ਸਾਰਾ ਨਿੱਜੀ ਡਾਟਾ ਸਮਾਰਟਫੋਨਾਂ ਵਿੱਚ ਸਟੋਰ ਕੀਤਾ ਜਾਂਦਾ ਹੈ। ਇਸ ਵਿੱਚ ਸਾਡੀਆਂ ਨਿੱਜੀ ਫੋਟੋਆਂ ਤੇ ਵੀਡੀਓ ਵੀ ਸ਼ਾਮਲ ਹੁੰਦੀਆਂ ਨੇ। ਨਿੱਜੀ ਡਾਟਾ ਦੇ ਕਾਰਨ ਅਸੀਂ ਆਪਣੇ ਮੋਬਾਈਲ ਨੂੰ ਬਹੁਤ ਧਿਆਨ ਨਾਲ ਰੱਖਦੇ ਹਾਂ। ਹਾਲਾਂਕਿ ਕਈ ਵਾਰ ਮੋਬਾਈਲ ਤੋਂ ਫੋਟੋਆਂ ਤੇ ਵੀਡੀਓਜ਼ ਡਿਲੀਟ ਹੋ ਜਾਂਦੇ ਨੇ ਜਾਂ ਫਿਰ ਕਰ ਦਿੱਤੀਆਂ ਜਾਂਦੀਆਂ ਨੇ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਅਸੀਂ ਤੁਹਾਨੂੰ ਇੱਕ ਬਹੁਤ ਹੀ ਆਸਾਨ ਤਰੀਕਾ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਕਿਸੇ ਐਪ ਦੀ ਮਦਦ ਤੋਂ ਬਿਨਾਂ ਡਿਲੀਟ ਕੀਤੀਆਂ ਫੋਟੋਆਂ ਵਾਪਸ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਓ ਤੁਹਾਨੂੰ ਉਸ ਦਾ ਆਸਾਨ ਤਰੀਕਾ ਦੱਸ ਦਿੰਦੇ ਹਾਂ ਕਿ ਉਸ ਨੂੰ ਤੁਸੀਂ ਕਿਵੇਂ ਵਾਪਸ ਲੈ ਕੇ ਆ ਸਕਦੇ ਹੋ। ਡਿਲੀਟ ਕੀਤੀਆਂ ਫੋਟੋਆਂ ਤੇ ਵੀਡੀਓਜ਼ ਨੂੰ ਰਿਕਵਰ ਕਰਨਾ ਉਹਨਾਂ ਨੂੰ ਡਿਲੀਟ ਕਰਨਾ ਜਿੰਨਾ ਹੀ ਆਸਾਨ ਹੈ। ਇਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਮੋਬਾਈਲ ਫੋਨ ਦੀ ਗੈਲਰੀ ਸੈਕਸ਼ਨ ਦੇ ਵਿੱਚ ਜਾਣਾ ਹੋਵੇਗਾ। ਉੱਥੇ ਤੁਹਾਨੂੰ ਐਲਬਮ ਦਾ ਵਿਕਲਪ ਦਿਖਾਈ ਦੇਵੇਗਾ, ਇਸ ਉੱਤੇ ਕਲਿੱਕ ਕਰੋ। ਇਸ ਤੋਂ ਬਾਅਦ ਥੋੜ੍ਹਾ ਹੇਠਾਂ ਸਕਰੋਲ ਕਰਨ ਤੋਂ ਬਾਅਦ ਤੁਹਾਨੂੰ ਰੀਸੈਂਟਲੀ ਡਿਲੀਟਡ ਵਿਕਲਪ ਉੱਤੇ ਕਲਿੱਕ ਕਰਨਾ ਹੋਵੇਗਾ। ਇੱਥੇ ਡਿਲੀਟ ਕੀਤੇ ਵੀਡੀਓ ਤੇ ਫੋਟੋਆਂ ਦਿਖਾਈ ਦੇਣਗੀਆਂ। ਡਿਲੀਟ ਕੀਤੀਆਂ ਫੋਟੋਆਂ ਤੇ ਵੀਡੀਓਜ਼ ਨੂੰ ਰੀਸਟੋਰ ਕਰਨ ਲਈ ਤੁਹਾਨੂੰ ਉਹਨਾਂ ਫੋਟੋਆਂ ਨੂੰ ਚੁਣਨਾ ਹੋਵੇਗਾ ਤੇ ਫਿਰ ਫੋਟੋ ਰੀਸਟੋਰ ਦੇ ਵਿਕਲਪ ਉੱਤੇ ਕਲਿੱਕ ਕਰੋ। ਇਸ ਤਰ੍ਹਾਂ ਉਹ ਫੋਟੋਆਂ ਜਾਂ ਵੀਡੀਓ ਤੁਹਾਡੀ ਗੈਲਰੀ ਵਿੱਚ ਵਾਪਸ ਸੁਰੱਖਿਅਤ ਹੋ ਜਾਣਗੇ। ਜੇਕਰ ਤੁਹਾਡੇ ਮੋਬਾਈਲ ਤੋਂ ਤੁਹਾਡੀ ਕੋਈ ਵੀ ਫੋਟੋ ਜਾਂ ਵੀਡੀਓ ਡਿਲੀਟ ਹੋ ਗਈ ਹੈ ਤਾਂ ਤੁਸੀਂ ਗੂਗਲ ਫੋਟੋਜ਼ ਐਪ ਦੀ ਮਦਦ ਨਾਲ ਉਹਨਾਂ ਨੂੰ ਵਾਪਸ ਪ੍ਰਾਪਤ ਕਰ ਸਕਦੇ ਹੋ। ਗੂਗਲ ਫੋਟੋਜ਼ ਐਪ ਅੱਜਕੱਲ੍ਹ ਲਗਭਗ ਸਾਰੇ ਐਂਡਰਾਇਡ ਸਮਾਰਟਫੋਨਾਂ ਦੇ ਵਿੱਚ ਉਪਲਬਧ ਹੈ। ਤੁਹਾਨੂੰ ਸਿਰਫ ਇਹ ਧਿਆਨ ਵਿੱਚ ਰੱਖਣਾ ਹੋਵੇਗਾ ਕਿ ਤੁਹਾਡੇ ਮੋਬਾਈਲ ਵਿੱਚ ਗੂਗਲ ਫੋਟੋਜ਼ ਬੈਕਅਪ ਪਹਿਲਾਂ ਤੋਂ ਹੀ ਚਾਲੂ ਹੋਏ। ਤੁਹਾਨੂੰ ਇਹ ਵੀ ਧਿਆਨ ਵਿੱਚ ਰੱਖਣਾ ਹੋਵੇਗਾ ਕਿ ਤੁਸੀਂ ਸਿਰਫ ਸੱਠ ਦਿਨਾਂ ਦੇ ਅੰਦਰ ਡਿਲੀਟ ਕੀਤੇ ਡਾਟਾ ਨੂੰ ਰਿਕਵਰ ਕਰ ਸਕਦੇ ਹੋ। ਜੇਕਰ ਤੁਹਾਡੇ ਮੋਬਾਈਲ ਤੋਂ ਤੁਹਾਡੀ ਕੋਈ ਵੀ ਫੋਟੋ ਜਾਂ ਵੀਡੀਓ ਡਿਲੀਟ ਹੋ ਗਈ ਤਾਂ ਉਸ ਨੂੰ ਰਿਕਵਰ ਕਰਨ ਲਈ ਤੁਹਾਨੂੰ ਪਹਿਲਾਂ ਗੂਗਲ ਫੋਟੋਜ਼ ਐਪ ਨੂੰ ਖੋਲ੍ਹਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਸਾਈਡ ਮੈਨਿਊ ਤੋਂ ਟਰੇਸ ਜਾਂ ਬਿਨ 'ਚ ਜਾਣਾ ਹੋਵੇਗਾ। ਇੱਥੇ ਤੁਸੀਂ ਆਪਣੀਆਂ ਸਾਰੀਆਂ ਡਿਲੀਟ ਕੀਤੀਆਂ ਫੋਟੋਜ਼ ਤੇ ਵੀਡੀਓ ਆਸਾਨੀ ਦੇ ਨਾਲ ਲੱਭ ਸਕੋਗੇ। ਇਸ ਤੋਂ ਬਾਅਦ ਉਹ ਫੋਟੋਜ਼ ਜਾਂ ਵੀਡੀਓਜ਼ ਚੁਣੋ ਜਿਨ੍ਹਾਂ ਨੂੰ ਤੁਸੀਂ ਰਿਕਵਰ ਕਰਨਾ ਚਾਹੁੰਦੇ ਹੋ ਤੇ ਰਿਕਵਰ ਵਿਕਲਪ ਦੇ ਉੱਤੇ ਕਲਿੱਕ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਇਹ ਸਭ ਵਾਪਸ ਮਿਲ ਜਾਵੇਗਾ। Bureau report, daily post Punjabi.